ਮਨ ਬੈਰਾਗ ਭਇਆ, ਮਨ ਬੈਰਾਗ ਭਇਆ। ਮਨ ਬੈਰਾਗ ਭਇਆ, ਮਨ ਬੈਰਾਗ ਭਇਆ। ਮਨ ਬੈਰਾਗ ਭਇਆ, ਮਨ ਬੈਰਾਗ ਭਇਆ। ਦਰਸ਼ਨ ਦੇਖਣੇ ਕਾ ਚਾਉ, ਧੰਨ ਸੋ ਤੇਰਾ ਥਾਨ। ਦਰਸ਼ਨ ਦੇਖਣੇ ਕਾ ਚਾਉ, ਧੰਨ ਸੋ ਤੇਰਾ ਥਾਨ। ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ। ਤਿਚਰ ਵਸੈ ਸੁਹੇਲੜੀ, ਜਿਚਰ ਸਾਥੀ ਨਾਲ, ਜਿਚਰ ਸਾਥੀ ਨਾਲ। ਤਿਚਰ ਵਸੈ ਸੁਹੇਲੜੀ, ਜਿਚਰ ਸਾਥੀ ਨਾਲ, ਜਿਚਰ ਸਾਥੀ ਨਾਲ। ਜਾਂ ਸਾਥੀ ਉਠੀ ਚੱਲਿਆ, ਤਾਂ ਧੰਨ ਖਾਕੂ ਰਾਲ, ਤਾਂ ਧੰਨ ਖਾਕੂ ਰਾਲ। ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ। ਦਰਸ਼ਨ ਦੇਖਣ ਕਾ ਚਾਉ, ਧੰਨ ਸੋ ਤੇਰਾ ਥਾਨ। ਦਰਸ਼ਨ ਦੇਖਣ ਕਾ ਚਾਉ, ਧੰਨ ਸੋ ਤੇਰਾ ਥਾਨ। ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ। ਜਿਚਰ ਵਸਿਆ ਕੰਤ ਘਰ, ਜੀਉ ਜੀਉ ਸਭ ਕਹਾਤ, ਜੀਉ ਜੀਉ ਸਭ ਕਹਾਤ। ਜਿਚਰ ਵਸਿਆ ਕੰਤ ਘਰ, ਜੀਉ ਜੀਉ ਸਭ ਕਹਾਤ, ਜੀਉ ਜੀਉ ਸਭ ਕਹਾਤ। ਜਾਂ ਉਠ ਚਲਸੀ ਕੰਤੜਾ, ਤਾਂ ਕੋਈ ਨਾ ਪੁੱਛੈ ਤੇਰੀ ਬਾਤ, ਕੋਈ ਨਾ ਪੁੱਛੈ ਤੇਰੀ ਬਾਤ। ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ, ਧੰਨ ਸੋ ਤੇਰਾ ਥਾਨ। ਦਰਸ਼ਨ ਦੇਖਣੇ ਕਾ ਚਾਉ, ਧੰਨ ਸੋ ਤੇਰਾ ਥਾਨ। ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ। ਪੇਈਅੜੈ ਸੋ ਸੇਵ ਤੂੰ, ਸੋਹਰੜੈ ਸੁਖ ਵਸ, ਸੋਹਰੜੈ ਸੁਖ ਵਸ। ਪੇਈਅੜੈ ਸੋ ਸੇਵ ਤੂੰ, ਸੋਹਰੜੈ ਸੁਖ ਵਸ, ਸੋਹਰੜੈ ਸੁਖ ਵਸ। ਗੁਰ ਮਿਲ ਚੱਜ ਆਚਾਰ ਸਿੱਖ, ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ, ਤੁਧ ਕਦੇ ਨਾ ਲੱਗੈ ਦੁੱਖ। ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ।
ਦਰਸ਼ਨ ਦੇਖਣੇ ਕਾ ਚਾਉ, ਦਰਸ਼ਨ ਦੇਖਣੇ ਕਾ ਚਾਉ, ਦਰਸ਼ਨ ਦੇਖਣੇ ਕਾ ਚਾਉ, ਧੰਨ ਸੋ ਤੇਰਾ ਥਾਨ। ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ। ਸਭਨਾ ਸਹੁਰੈ ਵੰਜਣਾ, ਸਭ ਮੁਕਲਾਵਣ ਹਾਰ, ਸਭ ਮੁਕਲਾਵਣ ਹਾਰ। ਸਭਨਾ ਸਹੁਰੈ, ਸਭਨਾ ਸਹੁਰੈ ਵੰਜਣਾ। ਸਭਨਾ ਸਹੁਰੈ, ਸਹੁਰੈ ਵੰਜਣਾ, ਸਭ ਮੁਕਲਾਵਣ ਹਾਰ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚੱਲਣਾ, ਦੂਰ ਗਵਨ ਸਿਰ ਉਪਰ ਮਰਨਾ। ਸਭਨਾ ਸਹੁਰੈ ਵੰਜਣਾ। ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਸਭਨਾ ਸਹੁਰੈ ਵੰਜਣਾ।
ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ। ਨਾਨਕ ਧੰਨ ਸੁਹਾਗਣੀ, ਜਿਨ ਸ਼ੈ ਨਾਲ ਪਿਆਰ। ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ, ਸਭ ਮੁਕਲਾਵਣ ਹਾਰ। ਨਾਨਕ ਧੰਨ ਸੁਹਾਗਣੀ, ਜਿਨ ਸ਼ੈ ਨਾਲ ਪਿਆਰ, ਜਿਨ ਸ਼ੈ ਨਾਲ ਪਿਆਰ। ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ, ਮਨ ਬੈਰਾਗ ਭਇਆ। ਦਰਸ਼ਨ ਦੇਖਣੇ ਕਾ ਚਾਉ, ਧੰਨ ਸੋ ਤੇਰਾ ਥਾਨ। ਦਰਸ਼ਨ ਦੇਖਣੇ ਕਾ ਚਾਉ, ਧੰਨ ਸੋ ਤੇਰਾ ਥਾਨ। ਮਨ ਬੈਰਾਗ ਭਇਆ, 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 ਬੈਰਾਗ ਭਇਆ। ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ। ਨਾਨਕ ਧੰਨ ਸੁਹਾਗਣੀ, ਜਿਨ ਸ਼ੈ ਨਾਲ ਪਿਆਰ, ਜਿਨ ਸ਼ੈ ਨਾਲ ਪਿਆਰ। ਕਬੀਰ ਸਾਹਿਬ ਵੀ ਆਪਣੀ ਬਾਣੀ ਵਿੱਚ ਲਿਖਦੇ ਨੇ, ਮੋਹਿ ਬੈਰਾਗ ਭਇਓ। ਕਹਿੰਦੇ ਮੇਰਾ ਵੀ ਮਨ ਬੈਰਾਗੀ ਹੋ ਗਿਆ। ਇਹ ਸਮਝ ਹੀ ਨਹੀਂ ਆਉਂਦੀ, ਇਹ ਜੀਉ ਆਏ ਕਹਾਂ ਗਏ, ਇਹ ਜੀ ਆਇਆ ਫਿਰ ਕਿੱਥੇ ਚਲਾ ਗਿਆ, ਕਹਿੰਦੇ ਪਤਾ ਹੀ ਨਹੀਂ ਲੱਗਾ, ਸਮਝ ਹੀ ਨਹੀਂ ਆਈ। ਇਹ ਸੋਚ ਕੇ ਮੇਰਾ ਵੀ ਮਨ ਬੈਰਾਗੀ ਹੋ ਗਿਆ। ਔਰ ਗੁਰੂ ਸਾਹਿਬਾਂ ਅੱਗੇ ਇੱਕ ਤਰਲਾ ਕੀਤਾ, ਬੇਨਤੀ ਕੀਤੀ, ਪਾਤਸ਼ਾਹ, ਮੈਂ ਹੋਰ ਨਹੀਂ ਕੁਝ ਮੰਗਦਾ, ਭਾਵੇਂ ਉਹ ਜਨਮ ਮਰਨ ਵਿੱਚ ਹੁੰਦੇ ਨੇ ਜਾਂ ਨਹੀਂ ਹੁੰਦੇ। ਬਾਣੀ ਕਹਿੰਦੀ ਨਾਮ ਜਪਣ ਵਾਲੇ ਸੰਤ ਜਨ ਜਨਮ ਮਰਨ ਵਿੱਚ ਹੁੰਦੇ ਹੀ ਨਹੀਂ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਉਹ ਤੇ ਪਰ ਉਪਕਾਰ ਕਰਨ ਵਾਸਤੇ ਆਉਂਦੇ ਨੇ। ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਣ ਮਿਲਾਏ। ਆਪ ਜੁੜੇ ਨੇ ਔਰ ਦੂਜਿਆਂ ਨੂੰ ਗੁਰੂ ਦੇ ਚਰਨਾਂ ਨਾਲ ਜੋੜਨ ਵਾਸਤੇ ਆਉਂਦੇ ਨੇ। ਕਹਿੰਦੇ ਨੇ ਮੈਂ ਹੋਰ ਨਹੀਂ ਕੁਝ ਮੰਗਦਾ, ਇੱਕ ਕਿਰਪਾ ਕਰ ਦਿਓ। ਇੱਕ ਮੈਂ ਵੱਡਾ ਦੁੱਖ ਸੁਣਿਆ ਸੰਸਾਰ ਦੇ ਵਿੱਚ। ਮਹਾਰਾਜ ਦੇ ਅੱਗੇ ਬੇਨਤੀ ਕਰਦੇ ਨੇ ਕਬੀਰ ਸਾਹਿਬ, ਮਹਾਰਾਜ ਜੀ ਇੱਕ ਕਿਰਪਾ ਕਰ ਦਿਓ, ਇੱਕ ਦੁੱਖ RAM ਰਾਏ ਕਾਟੋ ਮੇਰਾ। ਮਹਾਰਾਜ ਜੀ ਮੇਰਾ ਇਹ ਦੁੱਖ ਕੱਟ ਦਿਓ। ਹਾਲਾਂਕਿ ਉਹਨਾਂ ਨੂੰ ਇਹ ਦੁੱਖ ਹੈ ਨਹੀਂ ਸੀ, ਕਿਉਂਕਿ ਉਹਨਾਂ ਤੇ ਆਪਣੀ ਬਾਣੀ ਵਿੱਚ ਇੱਥੋਂ ਤੱਕ ਲਿਖਿਆ, ਕਬੀਰ ਸੁਰਗ ਨਰਕ ਤੇ ਮੈਂ ਰਹਿਓ, ਮੈਨੂੰ ਨਾ ਸਵਰਗਾਂ ਦੀ ਲਾਲਸਾ ਨਾ ਨਰਕਾਂ ਦਾ ਭੈ ਆ, ਨਾ ਮੈਂ ਨਰਕਾਂ ਤੋਂ ਡਰਦਾ ਵਾਂ, ਨਾ ਮੇਰੇ ਅੰਦਰ ਸਵਰਗਾਂ ਦੀ ਲਾਲਚ ਆ, ਕਿਉਂ ਮੈਂ ਇਹਨਾਂ ਦੋਵਾਂ ਤੋਂ ਪਰੇ ਚਲਾ ਗਿਆ ਵਾਂ, ਇਹਨਾਂ ਦੋਵਾਂ ਤੋਂ ਉੱਤੇ ਚਲਾ ਗਿਆ ਵਾਂ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ, RAM ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੀ। ਕਹਿੰਦੇ ਕਵਣ ਨਰਕ ਕਿਆ ਸੁਰਗ ਵਿਚਾਰਾ, ਕੀ ਨਰਕਿਆ ਤੇ ਕੀ ਸੁਰਗਿਆ। ਸੰਤਨ ਦੋ ਰਾਧੇ, ਕਹਿੰਦੇ ਮੈਂ ਦੋਵਾਂ ਨੂੰ ਰੱਦ ਦਿੱਤਾ, ਮੈਂ ਇਹਨਾਂ ਦੋਵਾਂ ਤੋਂ ਪਰਾਂ ਚਲਾ ਗਿਆ। ਕਵਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਣ ਨਾ ਕੱਢਤੇ, ਆਪਣੇ ਗੁਰ ਪ੍ਰਸਾਦੇ। ਹੁਣ ਗੁਰਾਂ ਨੇ ਇੰਨੀ ਕਿਰਪਾ ਕੀਤੀ ਆ, ਇਹ ਅਵਸਥਾ ਬਣਾ ਦਿੱਤੀ ਆ, ਨਾ ਨਰਕਾਂ ਦਾ ਭੈ ਰਿਹਾ, ਨਾ ਸਵਰਗਾਂ ਦੀ ਲਾਲਸਾ ਰਹੀ ਆ। ਹੁਣ ਤੇ ਹਰ ਵੇਲੇ ਇਹੋ ਹੀ ਬੇਨਤੀ ਆ, ਜਦੋਂ ਵੀ ਮਨੁੱਖ ਜਾਮਾ ਮਿਲੇ, ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤ ਅਰਿਆਦ। ਹੁਣ ਤੇ ਇਹੋ ਹੀ ਬੇਨਤੀ ਆ, ਜਿੰਨੀ ਵਾਰੀ ਮਨੁੱਖ ਜਾਮਾ ਮਿਲੇ ਤੇਰੇ ਚਰਨਾਂ ਵਿੱਚ ਨਿਭ ਜਾਏ। ਇਹ ਸੰਸਾਰ ਵਾਸਤੇ ਮੰਗ ਪਏ ਕਰਦੇ ਨੇ, ਭਾਵੇਂ ਆਪਣਾ ਨਾਂ ਲੈ ਕੇ ਮੰਗਿਆ। ਕਹਿੰਦੇ ਇੱਕ ਦੁੱਖ RAM ਰਾਏ ਕਾਟੋ ਮੇਰਾ। ਮਹਾਰਾਜ ਜੀ ਇਹ ਬੜਾ ਵੱਡਾ ਦੁੱਖ ਸੁਣਿਆ ਔਰ ਮੈਂ ਹੋਰ ਨਹੀਂ ਕੁਝ ਮੰਗਦਾ, ਮੇਰਾ ਇਹ ਦੁੱਖ ਕੱਟ ਦਿਓ। ਇੱਕ ਦੁੱਖ RAM ਰਾਏ ਕਾਟੋ ਮੇਰਾ, ਅਗਨ ਦਹਿ ਔਰ ਗਰਭ ਬਸੇਰਾ। ਇਹ ਮਾਤਾ ਦੇ ਗਰਭ ਵਿੱਚ ਆਉਣਾ, ਫਿਰ ਅੱਗ ਵਿੱਚ ਸੜ ਜਾਣਾ, ਭਾਵ ਜੰਮਣਾ ਤੇ ਮਰਨਾ, ਇਹ ਵੱਡਾ ਦੁੱਖ ਆ, ਮੇਰਾ ਇਹ ਦੁੱਖ ਕੱਟ ਦਿਓ, ਹੋਰ ਨਹੀਂ ਮੈਂ ਕੁਝ ਮੰਗਦਾ।